ਜੀ ਔਰ ਸਮੂਹ ਅਮਰਜੀਤ ਸਹੋਤਾ ਜੀ, ਕੁਲਦੀਪ ਸ਼ਰਮਾ ਜੀ।
ਮੁਰਦਾਬਾਦ, ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਇਹ ਨਿਕੰਮੀ ਤੇ ਨਖੇਦੀ ਸਰਕਾਰ ਕਹਿ ਸਕਦੇ ਆਪਾਂ ਇਹਨੂੰ ਤੇ ਗੁੱਤਾ
ਜੋ ਆਮ ਨਾਗਰਿਕਾਂ ਨੂੰ ਤੰਗ ਕਰਕੇ ਟੈਕਸ ਵਸੂਲੇ ਜਾ
ਦੁੱਗਲ ਸਾਹਿਬ, ਅੱਜ ਫੇਰ ਇਕੱਠੇ ਹੋਏ ਹੋ, ਕੀ ਕਾਰਨ ਹੈ ਜੀ?
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੀ ਜਿਹੜੀ ਦਿਨ ਪਰ ਦਿਨ ਕਾਨੂੰਨੀ ਵਿਵਸਥਾ ਵਿਗੜ ਰਹੀ ਹੈ, ਉਹਦੇ ਖਿਲਾਫ ਤਹਿਸੀਲ ਲੈਵਲ ਤੇ ਇਹ ਧਰਨੇ ਲਾਉਣੇ ਸੀ, ਕਿਉਂਕਿ ਪਟਿਆਲੇ 'ਚ ਗਣੇਸ਼ ਵਿਸਰਜਨ ਦੇ ਕੱਲ੍ਹ ਬਹੁਤ ਵੱਡੇ ਪ੍ਰੋਗਰਾਮ ਸੀ, ਜਿਸ ਕਰਕੇ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਕਿਲਾ ਮੁਬਾਰਕ ਰਜੇਸ਼ ਮੰਡੋਰਾ ਜੀ ਦੇ ਏਰੀਏ 'ਚ ਬਹੁਤ ਵੱਡੀ ਗਿਣਤੀ 'ਚ ਗਣੇਸ਼ ਪੂਜਾ ਦੀ ਉਹਦਾ ਸਥਾਪਿਤ ਹੁੰਦੇ ਨੇ ਗਣੇਸ਼ ਜੀ, ਉਹਦੇ ਕੱਲ੍ਹ ਵਿਸਰਜਨ ਸੀ। ਇਸ ਕਰਕੇ ਇਹਨਾਂ ਨੇ ਅੱਜ 18 ਤਰੀਕ ਨੂੰ ਧਰਨਾ ਲਾਇਆ। ਜਿਸ ਦਿਨ ਦੀ ਪੰਜਾਬ 'ਚ ਆਪ ਦੀ ਸਰਕਾਰ ਆਈ ਹੈ, ਤੁਸੀਂ ਦੇਖਿਆ ਹਰ ਹਫਤੇ ਤਕਰੀਬਨ ਦੋ ਕਤਲ ਹੋ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜੇ ਗੈਂਗਸਟਰ ਨੇ ਉਹ ਇੰਨੇ ਨਿੱਡਰ ਹੋਏ ਹੋਏ ਨੇ, ਉਹ ਪੰਜਾਬ ਦੀਆਂ ਜੇਲ੍ਹਾਂ 'ਚੋਂ ਆਪਣੀਆਂ ਇੰਟਰਵਿਊਆਂ ਭੇਜ ਰਹੇ ਨੇ ਬਾਹਰ। ਨਸ਼ਾ ਜੇਲ੍ਹਾਂ ਵਿੱਚੋਂ ਬਰਾਮਦ ਹੋ ਰਿਹਾ ਹੈ, ਮੋਬਾਈਲ ਜੇਲ੍ਹਾਂ ਵਿੱਚੋਂ ਬਰਾਮਦ ਹੋ ਰਹੇ ਨੇ। ਕੋਈ ਧੀ ਭੈਣ ਗਲੀ 'ਚ ਆਪਣਾ ਮੋਬਾਈਲ ਜਾਂ ਕੋਈ ਗਹਿਣਾ ਗੱਟਾ ਪਾ ਕੇ ਨਹੀਂ ਨਿਕਲ ਸਕਦੀ। ਉਹਨਾਂ ਦੇ ਘਰੋਂ ਦੇ ਬਾਹਰੋਂ ਜਾਂ ਘਰ 'ਚ ਵੜ ਕੇ ਵੀ ਲੁੱਟਾਂ ਖੋਹਾਂ ਹੋ ਰਹੀਆਂ ਨੇ। ਜਿਹੜੇ ਰੇਪ ਕੇਸ ਨੇ, ਮਹਿਲਾਵਾਂ ਤੇ ਅੱਤਿਆਚਾਰ ਔਰ ਜਾਂ ਇਸ ਤਰ੍ਹਾਂ ਦੇ ਘਿਨਾਉਣੇ ਹਰਕਤਾਂ ਨੇ, ਇਹ ਦਿਨ ਪਰ ਦਿਨ ਵੱਧ ਰਹੀਆਂ ਨੇ। ਸਰਕਾਰ ਦੀਆਂ ਆਪਣੀਆਂ ਰਿਪੋਰਟਾਂ ਦੇ ਮੁਤਾਬਕ ਜਿਹੜੇ ਅਪਰਾਧ ਦੇ ਕੇਸ 6200 ਦੇ ਕਰੀਬ ਸਾਲ 'ਚ ਸੀ, ਉਹ 7200 ਤੋਂ ਵੀ ਟੱਪ ਗਏ। ਇੰਨਾ ਵੱਡਾ ਵਾਧਾ ਹੋਇਆ, ਕਿਉਂਕਿ ਜੋ ਪੋਲੀਟੀਕਲ ਸਿਸਟਮ ਹੈ ਪੰਜਾਬ 'ਚ, ਇਹ ਇੱਕ ਬਦਲਾਅ ਦੇ ਨਾਂ ਤੇ ਆਇਆ ਸੀ, ਇਹ ਟੋਟਲੀ ਫੇਲ ਹੋ ਚੁੱਕਿਆ। ਜਦੋਂ ਤੁਸੀਂ ਕਿਸੇ ਸਰਕਾਰੀ ਮੁਲਾਜ਼ਮ ਨੂੰ ਕੰਮ ਨਹੀਂ ਕਰਨ ਦੋਗੇ, ਤੁਸੀਂ ਆਪਣੇ ਮੁਤਾਬਕ ਉਹਨਾਂ ਨੂੰ ਚਲਾਉਂਗੇ, ਤਾਂ ਇਹ ਜਿਹੇ ਜਿਹੜੇ ਕਾਤਲ, ਹਮਲੇ, ਲੁੱਟਾਂ ਖੋਹਾਂ, ਇਹ ਹੋਣਾ ਸੁਭਾਵਿਕ ਹੈ।
ਪੰਜਾਬ ਕਾਂਗਰਸ ਹਮੇਸ਼ਾ ਹੀ ਪੰਜਾਬ ਵਾਸੀਆਂ ਦੀ, ਪੰਜਾਬ ਦੇ ਸਤਿਕਾਰਯੋਗ ਇਲਾਕਾ ਤੇ ਨਿਵਾਸੀਆਂ ਦੀ, ਉਹਨਾਂ ਦੇ ਨਾਲ ਉਹਨਾਂ ਦੇ ਹਰ ਦੁੱਖ ਸੁੱਖ 'ਚ ਖੜਦੀ ਹੈ। ਅੱਜ ਵੀ ਅਸੀਂ ਇੱਕ ਸਿੰਬੋਲਿਕ ਤੌਰ ਤੇ ਇਹ ਧਰਨੇ ਲਾਏ ਨੇ ਤਹਿਸੀਲ ਲੈਵਲ ਤੇ। ਉਸ ਤੋਂ ਪਹਿਲਾਂ ਚਾਹੇ ਉਹ ਡੀਜ਼ਲ, ਬਿਜਲੀ ਦੇ ਰੇਟਾਂ 'ਚ ਵਧੌਤੀਆਂ ਦੇ ਕਾਰਨ ਜੋ ਵਧਾਏ ਨੇ ਨਜਾਇਜ਼ ਰੇਟ, ਹੋਰ ਕੋਈ ਇਹਨਾਂ ਨੇ ਆਪਣੇ ਵਾਅਦਿਆਂ ਦੇ ਖਿਲਾਫ ਕੋਈ ਕਾਨੂੰਨ ਬਣਾਏ ਨੇ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਅਗਵਾਈ 'ਚ 11 ਤਰੀਕ ਨੂੰ ਅਸੀਂ ਧਰਨਾ ਲਾਇਆ ਸੀ ਤੇ ਅੱਜ ਫਿਰ ਅਸੀਂ ਇਹ ਸਿੰਬੋਲਿਕ ਧਰਨੇ ਅਸੀਂ ਲਾ ਰਹੇ ਹਾਂ।
ਪਰ ਇੱਕ ਬਾਤ
ਜੇ ਪੰਜਾਬ ਗੌਰਮੈਂਟ ਨਾਕਾਮ ਰਹੇ, ਇਹਨਾਂ ਨੂੰ ਨਹੀਂ ਕਾਬੂ ਕਰਦੀ, ਇਹ ਇਸ ਤਰ੍ਹਾਂ ਹੀ ਸਿੱਧੂ ਮੂਸੇਵਾਲਾ ਵਗੈਰਾ ਜਿਹੜੇ ਸਾਡੇ ਸਟਾਰ ਸੀ, ਉਹਨਾਂ ਦੇ ਕਤਲ ਹੁੰਦੇ ਰਹੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਇਸ ਤਰ੍ਹਾਂ ਹੀ ਰੁਲਦੀਆਂ ਰਹੀਆਂ, ਤਾਂ ਕਾਂਗਰਸ ਪਾਰਟੀ ਬੜੇ ਵੱਡੇ ਲੈਵਲ ਤੇ ਸਟੇਟ ਪੱਧਰ ਤੇ ਧਰਨੇ ਮੁਜ਼ਾਹਰੇ ਕਰੂਗੀ ਔਰ ਇਹਨਾਂ ਨੂੰ ਮਜਬੂਰ ਕਰ ਦੂਗੀ ਵੀ ਜਾਂ ਤਾਂ ਕਾਨੂੰਨ ਵਿਵਸਥਾ ਠੀਕ ਕਰ ਦਿਓ ਤੇ ਨਹੀਂ ਫਿਰ ਅਸਤੀਫਾ ਦੇ ਦਿਓ।
ਮੈਡਮ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਦੱਸੋ।
ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ। ਸਾਰੀ ਮਹਿਲਾ ਕਾਂਗਰਸ ਨੇ, ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹਾ ਪ੍ਰਧਾਨ ਨੇ ਅੱਜ ਰਵਨੀਤ ਬਿੱਟੂ ਦੇ ਬੀਜੇਪੀ ਮੋਦੀ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਇਹ ਰਾਹੁਲ ਗਾਂਧੀ ਜੀ ਨੂੰ ਅੱਤਵਾਦੀ ਕਹਿ ਰਹੇ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਰਵਨੀਤ ਬਿੱਟੂ ਜੀ ਨੂੰ, ਬਈ ਤੁਸੀਂ ਤਿੰਨ ਵਾਰ ਐਮਪੀ ਬਣੇ, ਤੁਹਾਡੇ ਦਾਦਾ ਜੀ ਨੇ ਇਸ ਅੱਤਵਾਦ ਨੂੰ ਖਤਮ ਕਰਨ ਦੇ ਲਈ ਬਹੁਤ ਵੱਡਾ ਬੀੜਾ ਚੁੱਕਿਆ ਤੇ ਉਹਨੂੰ ਕੰਟਰੋਲ ਕੀਤਾ। ਤੁਹਾਨੂੰ ਖਾਸ ਪਤਾ ਹੈ ਕਿ ਅੱਤਵਾਦੀ ਕੀ ਹੁੰਦੇ। ਉਹ ਰਾਹੁਲ ਗਾਂਧੀ ਜਿਨ੍ਹਾਂ ਨੇ ਭਾਰਤ ਜੋੜੋ ਯਾਤਰਾ ਦੇ ਵਿੱਚ ਸਾਰੇ ਲੋਕਾਂ ਦਾ ਧਿਆਨ ਰੱਖਦੇ ਹੋਏ ਪੈਦਲ ਯਾਤਰਾ ਕੀਤੀ, ਲੋਕਾਂ ਦੇ ਦੁੱਖ ਦਰਦ ਨੂੰ ਸਮਝਿਆ, ਤੁਸੀਂ ਉਸ ਬੰਦੇ ਨੂੰ ਅੱਤਵਾਦੀ ਕਹਿ ਰਹੇ ਹੋ? ਸ਼ਰਮ ਦੀ ਗੱਲ ਹੈ। ਕਦੀ ਤੁਹਾਡਾ ਕੋਈ ਵਿਧਾਇਕ ਮੋਦੀ ਜੀ, ਕਦੀ ਤੁਹਾਡੇ ਹਾਰੇ ਹੋਏ ਜੋ ਤੁਸੀਂ ਰਾਜ ਮੰਤਰੀ ਬਣਾਏ ਨੇ, ਉਹ ਇਹ ਮਜ਼ਾਕ ਬਣਾਇਆ। ਪੂਰਾ ਵਿਸ਼ਵ ਰਾਹੁਲ ਜੀ ਦੀ ਸੋਚ ਵੱਲ ਦੇਖ ਰਿਹਾ, ਰਾਹੁਲ ਜੀ ਨੂੰ ਆਪਣਾ ਨੇਤਾ ਮੰਨ ਰਿਹਾ ਔਰ ਕਾਂਗਰਸ ਦੇ ਹੱਥਾਂ 'ਚ ਇਸ ਦੇਸ਼ ਨੂੰ ਸੁਰੱਖਿਅਤ ਮੰਨਦਾ। ਸਭ ਡਰ ਰਹੇ ਨੇ ਤੁਹਾਡੀਆਂ ਕਾਰਗੁਜ਼ਾਰੀਆਂ ਤੋਂ, ਚਾਹੇ ਨੀਚੇ ਸਰਕਾਰ ਹੈ, ਇਹ ਤੁਹਾਡੀ ਟੀਮ ਹੈ, ਤੁਸੀਂ ਏ, ਇਹ ਬੀ। ਸੋ ਅੱਜ ਪੂਰੀਆਂ ਮਹਿਲਾਵਾਂ ਦੇ ਵਿੱਚ ਬਹੁਤ ਵੱਡਾ ਇੱਕ ਰੋਸ਼ ਹੈ। ਸਾਰੀਆਂ ਮਹਿਲਾਵਾਂ ਬਿੱਟੂ ਦੇ ਖਿਲਾਫ ਜਾਂ ਕੋਈ ਵੀ ਬੋਲਦਾ ਹੈ, ਉਹਦੇ ਖਿਲਾਫ FIR ਕਰੋ, ਉਹਨਾਂ ਤੇ ਕੋਈ ਐਕਸ਼ਨ ਲਓ।
ਕੰਗਨਾ ਰਣਾਵਤ ਦਾ ਅੱਜ ਫੇਰ ਇੱਕ ਬਿਆਨ ਆਂਦਾ ਹੈਗਾ, ਭਿੰਡਰਾਂ ਵਾਲਿਆਂ ਨੂੰ ਫੇਰ ਅੱਤਵਾਦੀ ਦੱਸਿਆ ਜਾਂਦਾ ਹੈ। ਕਿਵੇਂ ਦੇਖਦੇ ਹੋ, ਬਾਰ-ਬਾਰ ਇਹ ਬਿਆਨਬਾਜ਼ੀ ਹੁੰਦੀ ਹੈ?
ਬੀਜੇਪੀ ਬੈਕਫੁੱਟ ਤੇ ਹੋਈ ਹੈ। ਕੰਗਣਾ ਰਣੌਤ ਬੀਜੇਪੀ ਨੇ ਉਹ ਤੋਂ ਦੂਰੀ ਬਣਾ ਲਈ। ਤੁਸੀਂ ਦੇਖ ਲਓ, ਅਜਿਹੇ ਤਾਂ ਇਹਨਾਂ ਦੇ ਲੋਕ ਨੇ, ਪਿਕਚਰਾਂ ਵਾਲਿਆਂ ਨੂੰ ਟਿਕਟਾਂ ਦਿੰਦੇ ਨੇ। ਕਾਂਗਰਸ ਇੱਕ ਇਹੋ ਜਿਹੀ ਸਰਕਾਰ ਹੈ ਜਿਹੜੀ ਸਾਰੇ ਧਰਮਾਂ ਦਾ, ਵਰਗਾਂ ਦਾ, ਸਭ ਦਾ ਸਤਿਕਾਰ ਕਰਦੀ ਹੈ। ਸੋ ਲੋਕ ਇਹਨਾਂ ਜੁਮਲੇਬਾਜ਼ਾਂ ਤੋਂ ਸਮਝ ਚੁੱਕੇ ਨੇ।
ਕੇਜਰੀਵਾਲ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ?